ਧੰਨ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ, ਉਹਨਾਂ ਦੀ ਮਹਿਮਾ ਦੇ ਵਿੱਚ ਅੱਲਾ ਯਾਰ ਖਾਂ ਜੋਗੀ ਨੇ ਲਿਖਿਆ, ਬਸ ਏਕ ਹੀ ਤੀਰਥ ਹੈ ਹਿੰਦ ਮੇਂ ਯਾਤਰਾ ਕੇ ਲਿਏ, ਕਟਾਏ ਬਾਪ ਨੇ ਬੇਟੇ ਜਹਾਂ ਖੁਦਾ ਕੇ ਲਿਏ। ਤਾਂ ਉਹ ਕਹਿੰਦਾ ਵੀ ਮੁਸਲਮਾਨ ਹੋ ਕੇ ਉਹ ਲਿਖ ਰਿਹਾ ਕਿ ਹਿੰਦੁਸਤਾਨ ਦੇ ਵਿੱਚ ਇੱਕੋ ਹੀ ਤੀਰਥ ਆ ਜਿੱਥੇ ਤੁਸੀਂ ਯਾਤਰਾ ਕਰਨੀ ਹੈ, ਕਿ ਜਿੱਥੇ ਬਾਪ ਨੇ ਆਪਣੇ ਬੇਟੇ ਜਿਹੜੇ ਸੀ ਉਹ ਪਰਮਾਤਮਾ ਦੀ ਖਾਤਰ ਕੁਰਬਾਨ ਕੀਤੇ। ਤਾਂ ਅੱਜ ਆਪਾਂ ਉਹ ਗੁਰੂ ਗੋਬਿੰਦ ਸਿੰਘ ਜੀ ਦੇ ਲਾਲਾਂ ਨੂੰ ਯਾਦ ਕਰਦੇ ਹਾਂ। ਤਾਂ ਜਿਹੜਾ ਇਹ ਹਫਤਾ ਹੈਗਾ, ਇਹ ਸ਼ਹੀਦੀਆਂ ਦਾ ਹਫਤਾ। ਪੁਰਾਣੇ ਸਮਿਆਂ ਦੇ ਵਿੱਚ ਮਾਤਾਵਾਂ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਭੁੰਜੇ ਪੈਂਦੀਆਂ ਰਹੀਆਂ, ਕਿਉਂਕਿ ਉਹ ਬੱਚਿਆਂ ਨੂੰ ਯਾਦ ਕਰਵਾਉਂਦੀਆਂ ਸੀ ਕਿ ਇਹ ਸਾਡੇ ਜਿਹੜੇ ਸਾਹਿਬਜ਼ਾਦੇ ਨੇ ਉਹਨਾਂ ਨੇ ਕਿਵੇਂ ਸ਼ਹੀਦੀਆਂ ਪ੍ਰਾਪਤ ਕੀਤੀਆਂ। ਤਾਂ ਗੱਲ ਸ਼ੁਰੂ ਕਰਦੇ ਹਾਂ। ਅਨੰਦਪੁਰ ਸਾਹਿਬ ਦਾ ਕਿਲ੍ਹਾ, ਜਿੱਥੇ ਗੁਰੂ ਸਾਹਿਬ ਆਪਣੇ ਪਰਿਵਾਰ ਨਾਲ, ਆਪਣੇ ਸਿੱਖਾਂ ਨਾਲ ਰਹਿ ਰਹੇ ਨੇ। ਤੇ ਇਹ ਅਨੰਦਪੁਰ ਸਾਹਿਬ ਆ ਜਿਹੜਾ, ਇਹ ਜਿਹੜੀ ਜਗ੍ਹਾ ਗਈ, ਇਹ ਗੁਰੂ ਸਾਹਿਬ ਨੇ ਮੁੱਲ ਲੈ ਕੇ ਖਰੀਦੀ ਸੀ। ਤੁਸੀਂ ਇਤਿਹਾਸ ਦੇ ਵਿਦਿਆਰਥੀ ਹੋ, ਪਲੱਸ ਟੂ ਦੇ ਵਿੱਚ ਪੜ੍ਹਦੇ ਹੋ ਕਿ ਜਿਹੜਾ ਗੁਰੂ ਤੇਗ ਬਹਾਦਰ ਜੀ ਸੀ ਨੌਵੇਂ ਪਾਤਸ਼ਾਹ, ਜਦੋਂ ਅਸਾਮ ਤੋਂ ਆਏ ਤਾਂ ਉਹ ਕੀਰਤਪੁਰ ਸਾਹਿਬ ਪਹੁੰਚੇ, ਤਾਂ ਉੱਥੋਂ ਉਹਨਾਂ ਨੇ ਬਿਲਾਸਪੁਰ ਦੀ ਰਾਣੀ ਸੀ ਰਾਣੀ ਚੰਪਾ, ਉਸ ਤੋਂ ਜ਼ਮੀਨ ਖਰੀਦੀ। ਮਾਖੋਵਾਲ ਨਾਂ ਦਾ ਪਿੰਡ ਸੀ, ਉਹਦੀ ਜ਼ਮੀਨ ਖਰੀਦ ਕੇ ਉੱਥੇ ਸ਼ਹਿਰ ਵਸਾਇਆ ਜਾਂ ਨਗਰ ਵਸਾਇਆ ਸੀ। ਉਹਦਾ ਨਾਂ ਰੱਖਿਆ ਸੀ ਚੱਕ ਨਾਨਕੀ, ਤੇ ਬਾਅਦ ਦੇ ਵਿੱਚ ਉਸ ਦਾ ਨਾਂ ਅਨੰਦਪੁਰ ਸਾਹਿਬ ਪੈ ਗਿਆ। ਤਾਂ ਉਸ ਰਾਣੀ ਤੋਂ ਪੰਜ ਸੌ ਮੋਹਰਾਂ ਸੋਨੇ ਦੀਆਂ ਮੁੱਲ ਦੇ ਕੇ ਉਹ ਜ਼ਮੀਨ ਖਰੀਦੀ ਸੀ ਤੇ ਉੱਥੇ ਗੁਰੂ ਸਾਹਿਬ ਨੇ ਨਗਰ ਵਸਾਇਆ ਸੀ। ਤਾਂ ਜਿਹੜੀ ਰਾਣੀ ਚੰਪਾ ਸੀ ਜਾਂ ਜਿਹੜਾ ਅਨੰਦਪੁਰ ਸਾਹਿਬ ਦੀ ਜਗ੍ਹਾ ਖਰੀਦੀ, ਇਤਿਹਾਸ ਦੇ ਵਿਦਿਆਰਥੀ ਹੋਣ ਦੇ ਨਾਤੇ ਤੁਹਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਕਿ ਇਹ ਰਾਣੀ ਚੰਪਾ ਕੌਣ ਸੀ। ਕਲਿਆਣ ਚੰਦ ਹੋਇਆ। ਤੁਸੀਂ ਦੀਵਾਲੀ ਵਾਲੇ ਦਿਨ ਸੁਣਿਆ ਸੀ ਕਿ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜਦੋਂ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਰਿਹਾ ਹੋਏ ਸੀ ਤਾਂ ਉਹਨਾਂ ਨੇ ਨਾਲ ਬਵੰਜਾ ਜਿਹੜੇ ਰਾਜੇ ਸੀ ਉਹਨਾਂ ਨੂੰ ਰਿਹਾ ਕਰਾਇਆ ਸੀ। ਤਾਂ ਉਹ ਬਵੰਜਾ ਰਾਜਿਆਂ ਦੇ ਵਿੱਚੋਂ ਇੱਕ ਰਾਜਾ ਸੀ ਕਲਿਆਣ ਚੰਦ।
ਜਿਹੜਾ ਬਿਲਾਸਪੁਰ ਦਾ ਰਾਜਾ ਸੀ ਕਲਿਆਣ ਚੰਦ, ਇਹ ਰਾਣੀ ਚੰਪਾ ਉਸ ਕਲਿਆਣ ਚੰਦ ਦੀ ਨੂੰਹ ਸੀ ਤੇ ਇਸ ਦਾ ਪੁੱਤਰ ਹੋਇਆ ਅੱਗੇ ਭੀਮ ਚੰਦ। ਤਾਂ ਉਹ ਕਲਿਆਣ ਚੰਦ ਜਿਹਨੂੰ ਗੁਰੂ ਹਰਗੋਬਿੰਦ ਸਾਹਿਬ ਨੇ ਰਿਹਾ ਕਰਾਇਆ ਸੀ, ਉਸ ਦਾ ਪੋਤਾ ਸੀ ਭੀਮ ਚੰਦ। ਤੁਸੀਂ ਦੇਖੋ ਕਿ ਗੁਰੂ ਸਾਹਿਬ ਨੇ ਉਹਨੂੰ ਰਿਹਾ ਕਰਾਇਆ ਤੇ ਉਹ ਭੀਮ ਚੰਦ ਸੀ ਜਿਹੜਾ ਸਾਰੀ ਉਮਰ ਗੁਰੂ ਸਾਹਿਬ ਦਾ ਦੁਸ਼ਮਣ ਬਣਿਆ ਰਿਹਾ, ਸਾਰੀ ਉਮਰ ਉਹ ਗੁਰੂ ਸਾਹਿਬ ਨਾਲ ਲੜਦਾ ਰਿਹਾ। ਤਾਂ ਪਹਾੜੀ ਰਾਜੇ, ਬਾਈ ਧਾਰ ਦੇ ਰਾਜੇ ਵਜ਼ੀਰ ਖਾਂ, sarhind ਦਾ ਸੂਬੇਦਾਰ ਔਰੰਗਜ਼ੇਬ ਨੇ ਆਪਣੀ ਫੌਜ ਭੇਜੀ ਹੋਈ ਆ ਤੇ ਉਹ ਸਾਰਿਆਂ ਨੇ ਇਕੱਠਾ ਹੋ ਕੇ ਅਨੰਦਪੁਰ ਸਾਹਿਬ ਤੇ ਹਮਲਾ ਕੀਤਾ। ਤਾਂ ਗੁਰੂ ਸਾਹਿਬ ਕਿਲ੍ਹੇ ਦੇ ਅੰਦਰ ਨੇ, ਉਹਨਾਂ ਦੇ ਨਾਲ ਸਿੰਘ ਨੇ, ਤਾਂ ਉਹ ਕਿਲ੍ਹੇ ਦੇ ਅੰਦਰ ਨੇ ਤੇ ਫੌਜ ਬਾਹਰ ਆ, ਤੇ ਉਹ ਉਹਨਾਂ ਦੀ ਮਾਰ ਦੇ ਵਿੱਚ ਫੌਜ ਆ ਜਾਂਦੀ ਆ ਤੇ ਉਹ ਅੰਦਰੋਂ ਸਿੰਘ ਤੀਰ ਚਲਾਉਂਦੇ ਨੇ ਤੇ ਜਿਹੜੀ ਬਾਹਰਲੀ ਫੌਜ ਆ ਉਹ ਮਰ ਰਹੀ ਆ। ਤਿੰਨ ਦਿਨ ਲਗਾਤਾਰ ਇਸ ਤਰ੍ਹਾਂ ਹੁੰਦਾ ਰਿਹਾ ਕਿ ਜਿਹੜੀ ਫੌਜ ਬਾਹਰਲੀ ਸੀ ਉਹ ਮਰਦੀ ਰਹੀ ਤੇ ਅੰਦਰਲੇ ਸਿੱਖਾਂ ਨੂੰ ਕੁਛ ਨਹੀਂ ਹੋਇਆ। ਤਾਂ ਜਦੋਂ ਉਹਨਾਂ ਨੇ ਦੇਖਿਆ ਕਿ ਸਾਰਾ ਨੁਕਸਾਨ ਆ ਜਿਹੜਾ ਉਹ ਸਾਡਾ ਹੋ ਰਿਹਾ, ਤਾਂ ਉਹਨਾਂ ਨੇ ਫੌਜ ਨੂੰ ਪਿੱਛੇ ਕਰਕੇ ਉਸ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਘੇਰਾ ਪਾ ਲਿਆ। ਤੇ ਘੇਰਾ ਪਾਉਂਦੇ ਨੇ ਇਹ ਮਈ ਸਤਾਰਾਂ ਸੌ ਚਾਰ ਦੇ ਵਿੱਚ। ਤਾਂ ਕਿਲ੍ਹੇ ਦੇ ਸਾਰੇ ਰਸਤੇ ਬੰਦ ਕਰਤੇ, ਕਿਲ੍ਹੇ ਦਾ ਰਸਦ ਪਾਣੀ ਬੰਦ ਕਰਤਾ, ਕਿਲ੍ਹੇ ਦੇ ਵਿੱਚ ਸਮਾਨ ਜਾਣਾ ਬੰਦ ਕਰਤਾ, ਤਾਂ ਉਹ ਕਿਲ੍ਹੇ ਨੂੰ ਚਾਰੇ ਪਾਸਿਓਂ ਘੇਰਾ ਪਿਆ ਪਿਆ। ਤਾਂ ਉਸ ਤੋਂ ਬਾਅਦ ਜੂਨ ਦਾ ਮਹੀਨਾ ਆਉਂਦਾ, ਗਰਮੀ ਪੈਂਦੀ ਆ ਤੇ ਜਦੋਂ ਬਾਹਰ ਫੌਜ ਆ ਜਿਹੜੀ ਜਿਹੜੀ ਗਿਣਤੀ ਦੇ ਵਿੱਚ ਲੱਖਾਂ ਦੀ ਗਿਣਤੀ ਦੇ ਵਿੱਚ ਆ, ਤਾਂ ਉਹ ਗਰਮੀ ਨਾਲ ਬੁਰਾ ਹਾਲ ਹੋ ਜਾਂਦਾ, ਉਹ ਵਿਆਕੁਲ ਹੋ ਉੱਠਦੀ ਆ ਤੇ ਉਹ ਫੌਜ ਨੂੰ ਫਿਰ ਬਦਲਿਆ ਜਾਂਦਾ, ਉਹਦੀ ਥਾਂ ਤੇ ਦੂਜੀ ਫੌਜ ਭੇਜੀ ਜਾਂਦੀ ਆ। ਜੁਲਾਈ ਦਾ ਮਹੀਨਾ ਆਉਂਦਾ, ਬਾਹਰ ਬਰਸਾਤਾਂ ਹੁੰਦੀਆਂ ਨੇ, ਅੰਦਰ ਉਹ ਕਿਲ੍ਹੇ ਦੇ ਵਿੱਚ ਨੇ, ਤਾਂ ਫੌਜ ਦੇ ਵਿੱਚ ਫੇਰ ਹਫੜਾ ਦਫੜੀ ਮਚਦੀ ਆ, ਫੇਰ ਉਹ ਫੌਜ ਬਦਲੀ ਜਾਂਦੀ ਆ। ਤੇ ਅੰਦਰ ਰਾਸ਼ਨ ਪਾਣੀ ਖਤਮ ਹੋ ਰਿਹਾ, ਖਾਣ ਪੀਣ ਦੀਆਂ ਚੀਜ਼ਾਂ ਖਤਮ ਹੋ ਰਹੀਆਂ ਨੇ, ਪੱਤੇ ਜੜ੍ਹਾਂ ਉਬਾਲ ਉਬਾਲ ਕੇ ਉਹ ਖਾ ਰਹੇ ਨੇ। ਤੇ ਉਹ ਘੇਰੇ ਨੂੰ ਚੱਲਦੇ ਨੂੰ ਸੱਤ ਮਹੀਨੇ ਹੋ ਗਏ। ਮਈ ਸਤਾਰਾਂ ਸੌ ਚਾਰ ਦੇ ਵਿੱਚ ਉਹ ਘੇਰਾ ਸ਼ੁਰੂ ਹੁੰਦਾ ਤੇ ਦਸੰਬਰ ਤੱਕ ਉਹ ਘੇਰਾ ਚੱਲਦਾ ਰਿਹਾ। ਤਾਂ ਸਥਿਤੀ ਇਹ ਬਣ ਗਈ ਕਿ ਜਿਹੜੇ ਅੰਦਰ ਸਿੱਖ ਸੀ ਉਹ ਦੋ ਤਰ੍ਹਾਂ ਦੀ ਲੜਾਈ ਲੜ ਰਹੇ ਸੀ। ਇੱਕ ਲੜਾਈ ਉਹ ਮੁਗਲਾਂ ਨਾਲ ਲੜ ਰਹੇ ਸੀ ਤੇ ਦੂਸਰੀ ਲੜਾਈ ਭੁੱਖ ਨਾਲ ਲੜ ਰਹੇ ਸੀ, ਪਿਆਸ ਨਾਲ ਲੜ ਰਹੇ ਸੀ। ਤੇ ਉਧਰੋਂ ਜਿਹੜੀ ਔਰੰਗਜ਼ੇਬ ਦੀ ਫੌਜ ਸੀ ਉਹਨੂੰ ਇਹ ਲੱਗਿਆ ਕਿ ਇੰਨਾ ਲੰਮਾ ਸਮਾਂ ਹੋ ਗਿਆ ਸਾਨੂੰ ਘੇਰਾ ਪਾਇਆ ਹੋਇਆ ਨੂੰ, ਤੇ ਸਾਡੇ ਵਾਸਤੇ ਬਦਨਾਮੀ ਦੀ ਗੱਲ ਆ, ਸਾਡੇ ਵਾਸਤੇ ਉੱਪਰੋਂ ਸਖਤੀ ਹੋ ਰਹੀ ਆ। ਤੇ ਉਹਨਾਂ ਨੇ ਗੁਰੂ ਸਾਹਿਬ ਵੱਲ ਬੇਨਤੀ ਪੱਤਰ ਭੇਜੇ ਕਿ ਤੁਹਾਨੂੰ ਬੇਨਤੀ ਕੀਤੀ ਜਾਂਦੀ ਆ ਕਿ ਤੁਸੀਂ ਕਿਲ੍ਹੇ ਨੂੰ ਖਾਲੀ ਕਰ ਦਿਓ, ਸਾਡੀ ਇੱਜ਼ਤ ਰਹਿ ਜੂਗੀ, ਉਸ ਤੋਂ ਬਾਅਦ ਤੁਸੀਂ ਦੁਬਾਰਾ ਫੇਰ ਚਾਹੇ ਕਿਲ੍ਹੇ ਵਿੱਚ ਆ ਜਿਓ। ਅਸੀਂ ਇੱਕ ਵਾਰ ਇਹ ਦੱਸਣ ਜੋਗੇ ਹੋ ਜਾਈਏ ਕਿ ਅਸੀਂ ਗੁਰੂ ਤੋਂ ਉਹ ਕਿਲ੍ਹਾ ਖਾਲੀ ਕਰਵਾ ਲਿਆ। ਤੇ ਉਹਨਾਂ ਨੇ ਕੁਰਾਨ ਸ਼ਰੀਫ ਦੀਆਂ ਸੌਹਾਂ ਖਾਧੀਆਂ, ਆਟੇ ਦੀ ਗਊ ਬਣਾ ਕੇ ਭੇਜੀ ਕਿ ਅਸੀਂ ਇਸ ਦੀ ਸਹੁੰ ਖਾ ਕੇ ਕਹਿੰਦੇ ਆ ਕਿ ਤੁਸੀਂ ਉਹ ਕਿਲ੍ਹਾ ਖਾਲੀ ਕਰ ਦਿਓ। ਤਾਂ ਇੱਕੀ ਦਸੰਬਰ ਸਤਾਰਾਂ ਸੌ ਚਾਰ ਦਾ ਦਿਨ ਆ, ਗੁਰੂ ਸਾਹਿਬ ਨੇ ਆਪਣੇ ਸਾਥੀਆਂ ਨਾਲ ਸਲਾਹ ਕੀਤੀ ਤੇ ਉਹ ਕਿਲ੍ਹਾ ਸੀ ਜਿਹੜਾ ਖਾਲੀ ਕਰਤਾ। ਜਦੋਂ ਉਹ ਕਿਲ੍ਹਾ ਖਾਲੀ ਕਰਕੇ ਥੋੜ੍ਹੀ ਦੂਰੀ ਤੇ ਹੀ ਗਏ ਨੇ ਤਾਂ ਜਿਹੜੀ ਮੁਗਲ ਸੈਨਾ ਸੀ ਉਹਨੇ ਕਿਲ੍ਹੇ ਤੇ ਵੀ ਕਬਜ਼ਾ ਕਰ ਲਿਆ ਤੇ ਉਹਨਾਂ ਨੇ ਗੁਰੂ ਸਾਹਿਬ ਦਾ ਵੀ ਪਿੱਛਾ ਕਰਿਆ। ਤੇ ਜਦੋਂ ਗੁਰੂ ਸਾਹਿਬ ਨੂੰ ਪਤਾ ਲੱਗਿਆ ਕਿ ਫੌਜ ਪਿੱਛੇ ਆ ਰਹੀ ਆ, ਤੇ ਫਿਰ ਭਾਈ ਉਦੇ ਸਿੰਘ ਆਪਣੇ ਪੰਜਾਹ ਸਾਥੀਆਂ ਨਾਲ ਉਹ ਫੌਜ ਦਾ ਮੁਕਾਬਲਾ ਕਰਦਾ। ਇਤਿਹਾਸ ਦੇ ਵਿੱਚ ਤੁਸੀਂ ਪੜ੍ਹਦੇ ਹੋ ਸ਼ਾਹੀ ਟਿੱਬੀ ਨਾਂ ਦੇ ਸਥਾਨ ਦੀ ਉਹ ਲੜਾਈ ਹੋਈ ਆ। ਤਾਂ ਉਸ ਦੇ ਵਿੱਚ ਭਾਈ ਉਦੇ ਸਿੰਘ, ਉਹਦੇ ਨਾਲ ਪੰਜਾਹ ਸਿੰਘ ਸੀ ਜਿਹੜੇ ਉਹ ਸਾਰੇ ਦੇ ਸਾਰੇ ਸ਼ਹੀਦ ਹੋ ਜਾਂਦੇ ਨੇ। ਇੰਨੇ ਸਮੇਂ ਦੇ ਵਿੱਚ ਗੁਰੂ ਸਾਹਿਬ, ਉਹਨਾਂ ਦੇ ਸਾਹਿਬਜ਼ਾਦੇ, ਉਹਨਾਂ ਦੇ ਸਿੰਘ ਸੀ ਜਿਹੜੇ ਉਹ ਸਰਸਾ ਨਦੀ ਦੇ ਕੰਢੇ ਤੇ ਪਹੁੰਚ ਜਾਂਦੇ ਨੇ। ਸਰਦੀ ਦਾ ਮੌਸਮ ਆ, ਰਾਤ ਦਾ ਸਮਾਂ ਗਾ, ਉਹ ਸਰਸਾ ਨਦੀ ਦੇ ਜਦੋਂ ਕੰਢੇ ਤੇ ਪਹੁੰਚਦੇ ਨੇ ਤਾਂ ਨਦੀ ਦੇ ਵਿੱਚ ਹੜ੍ਹ ਆਇਆ ਵਾ, ਨਦੀ ਦਾ ਪਾਣੀ ਆ ਜਿਹੜਾ ਉਹ ਬਹੁਤ ਤੇਜ਼ ਵਗ ਰਿਹਾ। ਤਾਂ ਪਿਛਲੇ ਪਾਸੇ ਦੁਸ਼ਮਣ ਦੀ ਫੌਜ ਟਿੱਡੀ ਦਲ ਵਾਂਗ ਆ ਰਹੀ ਆ ਤੇ ਮੂਹਰਲੇ ਪਾਸੇ ਜਿਹੜਾ ਦਰਿਆ ਗਾ ਸਰਸਾ ਉਹ ਠਾਠਾਂ ਮਾਰ ਰਿਹਾ। ਤਾਂ ਸਿੰਘ ਸੀ ਜਿਹੜੇ ਆਪਣੇ ਘੋੜਿਆਂ ਸਮੇਤ ਉਹ ਦਰਿਆ ਦੇ ਵਿੱਚ ਕੁੱਦ ਗਏ। ਤਾਂ ਬਹੁਤ ਸਾਰੇ ਸਿੰਘ ਸੀ ਜਿਹੜੇ ਉਹ ਦਰਿਆ ਦੇ ਵਿੱਚ ਰੁੜ ਗਏ। ਤੁਸੀਂ ਸੋਚ ਕੇ ਦੇਖੋ ਕਿ ਦਸੰਬਰ ਬਾਈ ਦਸੰਬਰ ਦਾ ਸਮਾਂ ਹੋਵੇ ਤੇ ਪਾਣੀ ਉਹ ਕਿੰਨਾ ਠੰਡਾ ਹੋਊ। ਤਾਂ ਬਹੁਤ ਸਾਰੇ ਸਿੰਘ ਸੀ ਜਿਹੜੇ ਉਹ ਦਰਿਆ ਦੇ ਵਿੱਚ ਰੁੜ ਗਏ ਤੇ ਜਿਹੜਾ ਬਹੁਤ ਸਾਰਾ ਸਾਹਿਤ ਸੀ ਗੁਰੂ ਸਾਹਿਬ ਨੇ ਲਿਖਿਆ ਉਹ ਵੀ ਉਸ ਦਰਿਆ ਦੇ ਵਿੱਚ ਰੁੜ ਗਿਆ। ਤੇ ਇਸ ਭਗਦੜ ਦੇ ਵਿੱਚ ਜਿਹੜਾ ਗੁਰੂ ਸਾਹਿਬ ਦਾ ਪਰਿਵਾਰ ਸੀ ਉਹ ਤਿੰਨ ਹਿੱਸ- ਹਿੱਸਿਆਂ ਦੇ ਵਿੱਚ ਵੰਡਿਆ ਗਿਆ। ਇੱਕ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਉਹਨਾਂ ਦੇ ਨਾਲ ਚਾਲੀ ਸਿੰਘ। ਦੂਸਰੇ ਪਾਸੇ ਮਾਤਾ ਗੁਜਰੀ ਜੀ, ਉਹਨਾਂ ਦੇ ਨਾਲ ਛੋਟੇ ਸਾਹਿਬਜ਼ਾਦੇ, ਉਹ ਅਲੱਗ ਹੋ ਗਏ। ਤੇ ਤੀਸਰੇ ਦੇ ਵਿੱਚ ਮਾਤਾ ਸੁੰਦਰੀ ਜੀ ਤੇ ਉਹਨਾਂ ਦੇ ਨਾਲ ਕੁਝ ਸਿੰਘ ਸੀ ਜਿਹੜੇ ਉਹ ਅਲੱਗ ਹੋ ਗਏ, ਉਹ ਦਿੱਲੀ ਵੱਲ ਨੂੰ ਚੱਲ ਪਏ। ਜਿਹੜੇ ਵੱਡੇ ਸਾਹਿਬਜ਼ਾਦੇ ਸੀ ਉਹ ਚਮਕੌਰ ਦੀ ਗੜ੍ਹੀ ਜਿਹੜੀ ਆਪਾਂ ਕਹਿੰਦੇ ਹਾਂ ਚਮਕੀ ਸੀ, ਗੜ੍ਹੀ ਸੀ, ਤਾਂ ਉਹ ਉਸ ਵੱਲ ਨੂੰ ਚੱਲ ਰਹੇ ਨੇ। ਰਾਤ ਦਾ ਸਮਾਂ, ਪਾਣੀ ਦੇ ਵਿੱਚ ਦੀ ਲੰਘੇ ਹੋਏ ਨੇ ਤੇ ਕੱਪੜੇ ਸਾਰੇ ਗਿੱਲੇ ਨੇ। ਤੁਸੀਂ ਸੋਚ ਕੇ ਦੇਖੋ, ਮੁਗਲ ਫੌਜ ਪਿੱਛਾ ਕਰ ਰਹੀ ਹੈ, ਗਿੱਲੇ ਕੱਪੜੇ, ਰਾਤ ਦਾ ਸਮਾਂ, ਠੰਡ ਦੇ ਵਿੱਚੋਂ ਜਾ ਰਹੇ ਨੇ। ਤੇ ਦੂਸਰੇ ਪਾਸੇ ਗੁਰੂ ਗੋਬਿੰਦ ਸਿੰਘ ਜੀ ਦੀ ਮਾਤਾ, ਮਾਤਾ ਗੁਜਰੀ, ਮਾਤਾ ਗੁਜਰੀ ਦੀ ਉਮਰ ਦਾ ਤੁਸੀਂ ਅੰਦਾਜ਼ਾ ਲਾਓ, ਮਾਤਾ ਗੁਜਰੀ ਦੀ ਉਮਰ ਵੀ ਸੋਲਾਂ ਸੌ ਇੱਕੀ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਦਾ ਜਨਮ ਹੋਇਆ ਤੇ ਜੇ ਉਹਨਾਂ ਤੋਂ ਚਾਰ ਸਾਲ ਛੋਟੇ ਵੀ ਹੋਏ ਤੇ ਹੋਣਾ ਸਤਾਰਾਂ ਸੌ ਚਾਰ ਦਾ ਸਮਾਂ।
ਤਾਂ ਲਗਭਗ ਅੱਸੀ ਸਾਲ ਦੀ ਉਮਰ ਆ ਮਾਤਾ ਗੁਜਰੀ ਦੀ ਉਸ ਸਮੇਂ ਦੀ, ਤੇ ਉਹਨਾਂ ਦੇ ਨਾਲ ਜਿਹੜੇ ਸਾਹਿਬਜ਼ਾਦੇ ਨੇ ਉਹਨਾਂ ਦੀ ਉਮਰ ਆ ਸੱਤ ਸਾਲ ਤੇ ਨੌ ਸਾਲ ਦੀ। ਜਿਹੜੇ ਵੱਡੇ ਸਾਹਿਬਜ਼ਾਦੇ ਨੇ ਪੰਦਰਾਂ ਸਾਲ ਤੇ ਸਤਾਰਾਂ ਸਾਲ ਦੇ ਨੇ, ਜਿਹੜੇ ਗੁਰੂ ਪਿਤਾ ਦੇ ਨਾਲ ਜਾ ਰਹੇ ਨੇ। ਤਾਂ ਜਦੋਂ ਸਰਸਾ ਨਦੀ ਪਾਰ ਕਰ ਰਹੇ ਨੇ ਤਾਂ ਪਿੱਛੇ ਭਾਈ ਜੀਵਨ ਸਿੰਘ, ਜਿਨ੍ਹਾਂ ਨੂੰ ਭਾਈ ਜੈਤਾ ਜੀ ਦੇ ਨਾਂ ਨਾਲ ਜਾਣਦੇ ਆ, ਕੀ ਕੀਤਾ ਸੀ ਭਾਈ ਜੈਤਾ ਜੀ ਨੇ? ਹਾਂ, ਗੁਰੂ ਤੇਗ ਬਹਾਦਰ ਜੀ ਦਾ ਸੀਸ ਜਿਹੜੇ ਦਿੱਲੀ ਤੋਂ ਲੈ ਕੇ ਆਇਆ ਸੀ, ਤਾਂ ਉਹ ਆਪਣੇ ਸੌ ਸਾਥੀਆਂ ਦੇ ਨਾਲ ਫਿਰ ਉਹ ਮੁਗਲ ਸੈਨਾ ਨਾਲ ਟੱਕਰ ਲੈਂਦੇ ਆ। ਤਾਂ ਸੌ ਦੇ ਸੌ ਜਿਹੜੇ ਸਾਥੀ ਸੀ ਭਾਈ ਜੈਤਾ ਜੀ ਸੀ, ਉਸ ਸਥਾਨ ਤੇ ਸ਼ਹੀਦ ਹੋ ਜਾਂਦੇ ਨੇ ਤੇ ਉੱਥੋਂ ਅੱਗੇ ਚਲੇ ਜਾਂਦੇ ਨੇ। ਤਾਂ ਉੱਥੋਂ ਅੱਗੇ ਜਾ ਕੇ ਤੇਈ ਦਸੰਬਰ ਦਾ ਦਿਨ ਆ, ਮੁਗਲ ਫੌਜ ਪਿੱਛਾ ਕਰਦੀ ਆ ਰਹੀ ਆ, ਤਾਂ ਉਹ ਚਮਕੌਰ ਦੀ ਗੜ੍ਹੀ ਦੇ ਵਿੱਚ ਚਾਲੀ ਸਿੰਘ ਤੇ ਗੁਰੂ ਸਾਹਿਬ ਉੱਥੇ ਸ਼ਰਨ ਲੈਂਦੇ ਨੇ, ਉੱਥੇ ਲੜਾਈ ਹੁੰਦੀ ਆ। ਤਾਂ ਮੁਗਲ ਫੌਜਾਂ ਦੀ ਗਿਣਤੀ ਉਸ ਸਮੇਂ ਇਤਿਹਾਸ ਲਿਖਦਾ ਕਿ ਲਗਭਗ ਦਸ ਲੱਖ ਦੀ ਫੌਜ ਸੀ। ਤਾਂ ਉਹ ਦਸ ਲੱਖ ਦੀ ਫੌਜ ਚਾਲੀ ਸਿੰਘਾਂ ਨਾਲ ਦੁਨੀਆ ਦੇ ਇਤਿਹਾਸ ਦੀ ਸਭ ਤੋਂ ਅਸਾਮੀ ਲੜਾਈ ਆ, ਸਭ ਤੋਂ ਬੇਮੇਲ ਲੜਾਈ ਆ ਕਿ ਇੱਕ ਪਾਸੇ ਲੜਨ ਵਾਸਤੇ ਚਾਲੀ ਬੰਦੇ ਸੀ ਤੇ ਦੂਸਰੇ ਪਾਸੇ ਲੜਨ ਵਾਸਤੇ ਦਸ ਲੱਖ ਦੀ ਫੌਜ ਸੀ। ਤਾਂ ਉਹ ਸਾਰਾ ਦਿਨ ਉਹ ਲੜਾਈ ਚੱਲਦੀ ਆ। ਗੁਰੂ ਸਾਹਿਬ ਪੰਜ ਪੰਜ ਸੱਤ ਸੱਤ ਸਿੰਘਾਂ ਦੇ ਜਥੇ ਭੇਜਦੇ ਨੇ। ਬਾਬਾ ਅਜੀਤ ਸਿੰਘ ਦਾ ਜਥਾ ਭੇਜਿਆ, ਬਾਬਾ ਜੁਝਾਰ ਸਿੰਘ ਦਾ ਜਥਾ ਭੇਜਿਆ। ਤੇ ਅੱਜ ਦਾ ਦਿਨ ਸੀ ਜਿਸ ਦਿਨ ਗੁਰੂ ਸਾਹਿਬ ਦੇ ਵੱਡੇ ਸਾਹਿਬਜ਼ਾਦੇ ਉਹ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹੀਦ ਹੁੰਦੇ ਨੇ। ਗੁਰੂ ਸਾਹਿਬ ਦੇ ਨਾਲ ਸਿੱਖ ਸੀ ਜਿਹੜੇ, ਉਹ ਵੀ ਉਸ ਗੜ੍ਹੀ ਦੇ ਵਿੱਚ ਸ਼ਹੀਦ ਹੋ ਜਾਂਦੇ ਨੇ। ਰਾਤ ਹੁੰਦੀ ਆ, ਯੁੱਧ ਬੰਦ ਹੁੰਦਾ ਤੇ ਗੁਰੂ ਸਾਹਿਬ ਤੇ ਉਹਨਾਂ ਦੇ ਨਾਲ ਕੇਵਲ ਪੰਜ ਸਿੰਘ ਸੀ ਜਿਹੜੇ ਉਹ ਬਾਕੀ ਰਹਿ ਜਾਂਦੇ ਨੇ। ਤੇ ਉਹ ਪੰਜੇ ਸਿੰਘਾਂ ਨੇ ਗੁਰੂ ਸਾਹਿਬ ਨੂੰ ਬੇਨਤੀ ਕੀਤੀ ਕਿ ਗੁਰੂ ਸਾਹਿਬ ਜੇ ਤੁਸੀਂ ਹੋ ਤਾਂ ਪੰਥ ਆ ਜਿਹੜਾ ਉਹ ਦੁਬਾਰੇ ਵੀ ਜੀਵਤ ਹੋ ਸਕਦਾ, ਤੁਸੀਂ ਦੁਬਾਰੇ ਸਿੰਘਾਂ ਨੂੰ ਤਿਆਰ ਕਰ ਸਕਦੇ ਹੋ। ਤੇ ਗੁਰੂ ਸਾਹਿਬ ਨੇ ਇਸ ਗੱਲ ਤੋਂ ਮਨਾ ਕਰਤਾ। ਤਾਂ ਉਹ ਪੰਜੇ ਸਿੰਘਾਂ ਨੇ ਗਲ ਦੇ ਵਿੱਚ ਪਰਨੇ ਪਾਏ, ਗੁਰੂ ਸਾਹਿਬ ਅੱਗੇ ਬੇਨਤੀ ਕੀਤੀ ਕਿ ਅਸੀਂ ਤੁਹਾਨੂੰ ਪੰਜ ਸਿੰਘਾਂ ਦੇ ਨਾਤੇ ਬੇਨਤੀ ਕਰ ਰਹੇ ਹਾਂ ਕਿ ਤੁਸੀਂ ਇਹ ਕਿਲ੍ਹੇ ਨੂੰ ਖਾਲੀ ਕਰ ਦਿਓ। ਤੇ ਗੁਰੂ ਸਾਹਿਬ ਉਹਨਾਂ ਦੇ ਨਾਲ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਦੋ ਸਿੱਖ ਉਹਨਾਂ ਦੇ ਨਾਲ ਸੀ। ਤੇ ਗੁਰੂ ਸਾਹਿਬ ਰਾਤ ਦੇ ਹਨੇਰੇ ਵਿੱਚ ਤਾੜੀ ਮਾਰ ਕੇ ਉਹ ਕਿਲ੍ਹੇ ਨੂੰ ਖਾਲੀ ਕਰਦੇ ਨੇ ਤੇ ਤਾੜੀ ਮਾਰ ਕੇ ਕਿਹਾ ਕਿ ਹਿੰਦ ਦਾ ਪੀਰ ਚੱਲਿਆ, ਜੇ ਕੋਈ ਫੜ ਸਕਦਾ ਤਾਂ ਫੜ ਲਓ। ਤਾਂ ਇਤਿਹਾਸਕਾਰ ਲਿਖਦੇ ਨੇ ਕਿ ਜਦੋਂ ਗੁਰੂ ਸਾਹਿਬ ਜਾ ਰਹੇ ਨੇ, ਰਾਤ ਦਾ ਹਨੇਰਾ, ਬਿਜਲੀ ਲਿਸ਼ਕਦੀ ਹੈ ਵਿੱਚ ਵਿੱਚ ਦੀ, ਤੇ ਭਾਈ ਦਇਆ ਸਿੰਘ ਨੇ ਦੇਖਿਆ ਕਿ ਸਾਹਿਬਜ਼ਾਦਿਆਂ ਦੀਆਂ ਲਾਸ਼ਾਂ ਪਈਆਂ ਨੇ। ਤਾਂ ਉਹਨਾਂ ਨੇ ਗੁਰੂ ਸਾਹਿਬ ਨੂੰ ਕਿਹਾ ਕਿ ਸਾਹਿਬਜ਼ਾਦਿਆਂ ਦੀਆਂ ਲਾਸ਼ਾਂ ਪਈਆਂ ਨੇ, ਆਪਾਂ ਇਹਨਾਂ ਦੇ ਉੱਪਰ ਕੱਫਣ ਪਾ ਦਈਏ। ਤੇ ਗੁਰੂ ਸਾਹਿਬ ਨੇ ਕਿਹਾ ਕਿ ਜਿਹੜੇ ਇਹ ਸਿੱਖ ਨੇ ਮੇਰੇ ਤੇ ਮੇਰੇ ਪੁੱਤਰ ਨੇ, ਮੇਰੇ ਸਾਰੇ ਬਰਾਬਰ ਨੇ, ਤਾਂ ਕੱਲ੍ਹ ਨੂੰ ਇਹ ਨਾ ਹੋਵੇ ਕਿ ਕਿਤੇ ਇਤਿਹਾਸ ਕਹੇ ਕਿ ਗੁਰੂ ਨੇ ਆਪਣੇ ਸਿੱਖਾਂ ਤੇ ਆਪਣੇ ਪੁੱਤਰਾਂ ਦੇ ਵਿੱਚ ਫਰਕ ਕੀਤਾ। ਇਸ ਕਰਕੇ ਉਹ ਕਹਿੰਦੇ ਵੀ ਜਿੱਥੇ ਮੇਰੇ ਸਿੱਖ ਪਏ ਨੇ ਉੱਥੇ ਮੇਰੇ ਪੁੱਤਰ ਪਏ ਰਹਿਣ ਦੇ। ਤੇ ਤੁਸੀਂ ਪੜ੍ਹਿਆ ਇਤਿਹਾਸ ਦੇ ਵਿੱਚ ਕਿ ਗੁਰੂ ਸਾਹਿਬ ਦੇ ਜੋੜਾ ਨਹੀਂ ਸੀ। ਗੁਰੂ ਸਾਹਿਬ ਨੇ ਆਪਣੇ ਜੋੜੇ ਉਤਾਰ ਤੇ ਕਿ ਜਿੱਥੋਂ ਦੀ ਮੈਂ ਲੰਘ ਰਿਹਾ ਮੇਰੇ ਸਿੱਖ ਨੇ, ਮੇਰੇ ਸਾਹਿਬਜ਼ਾਦੇ ਉਹ ਰਸਤੇ ਦੇ ਵਿੱਚ ਆਉਣਗੇ। ਤੇ ਉੱਥੋਂ ਗੁਰੂ ਸਾਹਿਬ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਚਲੇ ਜਾਂਦੇ ਨੇ। ਅਗਲੇ ਦਿਨ ਫੇਰ ਯੁੱਧ ਹੁੰਦਾ, ਚੌਵੀ ਦਸੰਬਰ ਦਾ ਦਿਨ ਆ, ਤੇ ਉੱਥੇ ਗੁਰੂ ਸਾਹਿਬ ਦੀ ਥਾਂ ਤੇ ਭਾਈ ਸੰਗਤ ਸਿੰਘ, ਜਿਹੜਾ ਭਾਈ ਜੈਤਾ ਜੀ ਦਾ ਭਰਾ ਸੀ, ਛੋਟਾ ਭਰਾ ਸੀ, ਉਹਦੀ ਸ਼ਕਲ ਵੀ ਗੁਰੂ ਗੋਬਿੰਦ ਸਿੰਘ ਜੀ ਨਾਲ ਮਿਲਦੀ ਸੀ। ਗੁਰੂ ਸਾਹਿਬ ਨੇ ਉਹਨੂੰ ਕਲਗੀ ਦਿੱਤੀ ਤੇ ਉਹ ਸੰਗਤ ਸਿੰਘ ਤੇ ਉਹਦੇ ਨਾਲ ਜਿਹੜੇ ਸਿੰਘ ਸੀ ਤਿੰਨ, ਉਹਨਾਂ ਨੇ ਯੁੱਧ ਕੀਤਾ ਤੇ ਉਹ ਉੱਥੇ ਸ਼ਹੀਦ ਹੋ ਜਾਂਦੇ ਨੇ। ਤੇ ਦੂਸਰੇ ਪਾਸੇ ਜਿਹੜੇ ਛੋਟੇ ਸਾਹਿਬਜ਼ਾਦੇ ਸੀ ਉਹ ਮਾਤਾ ਗੁਜਰੀ ਦੇ ਨਾਲ ਗਏ ਸੀ। ਗੰਗੂ ਰਸੋਈਆ ਸੀ ਜਿਹੜਾ, ਉਹਦੇ ਪਿੰਡ ਚਲੇ ਜਾਂਦੇ ਨੇ। ਉੱਥੋਂ ਉਹ ਮੋਰਿੰਡੇ ਦੇ ਕੋਤਵਾਲ ਕੋਲ ਉਹਨਾਂ ਨੂੰ ਗ੍ਰਿਫਤਾਰ ਕਰਵਾ ਦਿੰਦਾ। ਮੋਰਿੰਡੇ ਦਾ ਕੋਤਵਾਲ ਉਹ ਸਾਹਿਬਜ਼ਾਦਿਆਂ ਨੂੰ ਵਜ਼ੀਰ ਖਾਂ ਕੋਲ ਲੈ ਕੇ sarhind ਪਹੁੰਚ ਜਾਂਦਾ ਤੇ ਵਜ਼ੀਰ ਖਾਂ ਦੀ ਕਚਹਿਰੀ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਪੇਸ਼ ਕੀਤਾ ਜਾਂਦਾ। ਕਈ ਦਿਨ ਪੇਸ਼ੀਆਂ ਹੁੰਦੀਆਂ ਰਹੀਆਂ। ਇਤਿਹਾਸਕਾਰ ਡਾਕਟਰ ਗੰਡਾ ਸਿੰਘ ਲਿਖ ਰਿਹਾ ਕਿ ਸਾਹਿਬਜ਼ਾਦਿਆਂ ਨੂੰ ਤੂਤ ਦੀ ਛਟੀ ਦੇ ਨਾਲ ਕੁੱਟਿਆ ਗਿਆ। ਠੰਡ ਦਾ ਦਿਨ, ਠੰਡਾ ਬੁਰਜ, ਉਹਦੇ ਥੱਲੇ ਦੀ ਪਾਣੀ ਵਗਦਾ ਸੀ। ਇਸ ਤਰ੍ਹਾਂ ਦਾ ਠੰਡਾ ਬੁਰਜ ਸੀ ਕਿ ਮਈ ਜੂਨ ਦੇ ਮਹੀਨੇ ਵੀ ਉੱਥੇ ਠੰਡ ਲੱਗਦੀ ਸੀ ਤੇ ਦਸੰਬਰ ਦੇ ਮਹੀਨੇ ਉਹਨਾਂ ਕੋਲ ਕੋਈ ਹੋਰ ਕੱਪੜੇ ਵੀ ਨਹੀਂ ਸੀ, ਰਾਤ ਨੂੰ ਖਾਣਾ ਵੀ ਨਹੀਂ ਖਾਣ ਦਿੱਤਾ ਜਾਂਦਾ ਸੀ ਤੇ ਉੱਥੇ ਉਹ ਉਹਨਾਂ ਨੂੰ ਰੱਖਿਆ ਗਿਆ। ਲਗਾਤਾਰ ਸੂਬੇ ਦੀ ਕਚਹਿਰੀ ਦੇ ਵਿੱਚ ਪੇਸ਼ੀ ਪੈਂਦੀ ਰਹੀ ਏ ਤੇ ਉਸ ਪੇਸ਼ੀ ਦੇ ਵਿੱਚ ਕਸੂਰ ਕੋਈ ਸਾਬਤ ਨਹੀਂ ਹੋਇਆ ਤੇ ਫਿਰ ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਸਜ਼ਾ ਦੇਣੀ ਆ। ਤਾਂ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਨੂੰ ਉਹਨਾਂ ਨੇ ਜਦੋਂ ਰਾਤ ਨੂੰ ਉੱਥੇ ਰਹਿੰਦੇ ਸੀ ਤਾਂ ਇੱਕ ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ ਮੋਤੀ ਮਹਿਰੇ ਦਾ। ਤਾਂ ਉਹ ਸਾਰੀਆਂ ਸਾਰਿਆਂ ਤੋਂ ਚੋਰੀ ਉਹ ਸਾਹਿਬਜ਼ਾਦਿਆਂ ਨੂੰ ਦੁੱਧ ਪਿਆਉਂਦਾ ਰਿਹਾ। ਉਹਨੂੰ ਸੀ ਕਿ ਗੁਰੂ ਸਾਹਿਬ ਦੇ ਬੱਚੇ ਨੇ। ਤਾਂ ਜਿਹੜਾ ਮੋਤੀ ਮਹਿਰਾ ਸੀ ਉਹ ਵਜ਼ੀਰ ਖਾਂ ਕੋਲ ਨੌਕਰੀ ਕਰਦਾ ਸੀ, ਪਰ ਬਾਅਦ ਦੇ ਵਿੱਚ ਜਦੋਂ ਵਜ਼ੀਰ ਸਾਹਿਬ ਵਜ਼ੀਰ ਨੂੰ ਉਹ ਪਤਾ ਲੱਗਿਆ ਤਾਂ ਉਹਨੂੰ ਪਰਿਵਾਰ ਸਮੇਤ ਕੋਹਲੂ ਦੇ ਵਿੱਚ ਪੀੜਤਾ ਸੀ, ਤਾਂ ਉਹਨੂੰ ਵੀ ਇਹ ਸਜ਼ਾ ਦਿੱਤੀ ਸੀ। ਤਾਂ ਫਿਰ ਛੱਬੀ ਦਸੰਬਰ ਕਚਹਿਰੀ ਦੇ ਵਿੱਚ ਸੂਬੇ ਦੇ ਵਿੱਚ ਪੇਸ਼ ਹੁੰਦੇ ਨੇ, ਉਹਨਾਂ ਨੂੰ ਤਰ੍ਹਾਂ ਤਰ੍ਹਾਂ ਦੇ ਲਾਲਚ ਦਿੱਤੇ ਜਾਂਦੇ ਨੇ, ਪਰ ਉਹਨਾਂ ਨੇ ਕੋਈ ਵੀ ਲਾਲਚ ਨਹੀਂ ਮੰਨਿਆ। ਤੇ ਫਿਰ ਸੁੱਚਾ ਨੰਦ ਆਉਂਦਾ। ਸੁੱਚਾ ਨੰਦ ਨੇ ਕਿਹਾ ਕਿ ਜੇ ਇਹ ਸਾਹਿਬਜ਼ਾਦੇ, ਤੁਸੀਂ ਕਹਿਣਾ ਕਿ ਇਹਨਾਂ ਦਾ ਕਸੂਰ ਨਹੀਂ ਕੋਈ, ਆਪਾਂ ਇਹਨਾਂ ਨੂੰ ਪੁੱਛਦੇ ਹਾਂ ਕਿ ਜੇ ਆਪਾਂ ਇਹਨਾਂ ਨੂੰ ਛੱਡ ਦਈਏ ਫਿਰ ਕੀ ਕਰੋਗੇ? ਤਾਂ ਉਹਨੇ ਸੁੱਚਾ ਨੰਦ ਨੇ ਫਿਰ ਸਾਹਿਬਜ਼ਾਦਿਆਂ ਨੂੰ ਪੁੱਛਿਆ ਕਿ ਤੁਹਾਨੂੰ ਅਸੀਂ ਛੱਡ ਦਈਏ, ਅਸੀਂ ਆਜ਼ਾਦ ਕਰ ਦਈਏ, ਫਿਰ ਤੁਸੀਂ ਕੀ ਕਰੋਗੇ? ਤਾਂ ਸਾਹਿਬਜ਼ਾਦਿਆਂ ਨੇ ਕਿਹਾ ਕਿ ਅਸੀਂ ਬਾਹਰ ਜਾਵਾਂਗੇ, ਅਸੀਂ ਸਿੰਘਾਂ ਦੀ ਫੌਜ ਇਕੱਠੀ ਕਰਾਂਗੇ ਤੇ ਦੁਬਾਰਾ ਫੇਰ ਅਸੀਂ ਮੁਗਲਾਂ ਨਾਲ ਟੱਕਰ ਲਵਾਂਗੇ। ਉਹ ਕਹਿੰਦਾ ਜੇ ਫੇਰ ਛੱਡ ਦਈਏ? ਉਹ ਕਹਿੰਦੇ ਜਿੰਨਾ ਚਿਰ ਅਸੀਂ ਮੁਗਲਾਂ ਦੀ ਜੜ ਨਹੀਂ ਪੱਟ ਦਿੰਦੇ, ਓਨਾ ਚਿਰ ਅਸੀਂ ਮੁਗਲਾਂ ਨਾਲ ਟੱਕਰ ਲੈਂਦੇ ਰਹਾਂਗੇ। ਤਾਂ ਫਿਰ ਸੁੱਚਾ ਨੰਦ ਨੇ ਕਿਹਾ ਸੀ ਕਿ ਸੱਪ ਦੇ ਬੱਚੇ ਸਪੋਲੀਏ ਨੇ, ਇਹਨਾਂ ਨੂੰ ਹੁਣੀ ਖਤਮ ਕਰ ਦੇਣਾ ਚਾਹੀਦਾ। ਤਾਂ ਸਤਾਈ ਦਸੰਬਰ ਸਤਾਰਾਂ ਸੌ ਚਾਰ ਦਾ ਉਹ ਦਿਨ, ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਿਆ ਗਿਆ। ਨੀਹਾਂ ਦੇ ਵਿੱਚ ਚਿਣਨ ਨਾਲ ਉਹ ਬੇਹੋਸ਼ ਹੋ ਗਏ। ਇਤਿਹਾਸਕਾਰ ਡਾਕਟਰ ਗੰਡਾ ਸਿੰਘ ਲਿਖ ਰਿਹਾ ਕਿ ਜਲਾਦ ਸੀ ਸ਼ਾਸ਼ਲ ਬੇਗ ਤੇ ਬਾਸਲ ਬੇਗ, ਉਸ ਤੋਂ ਬਾਅਦ ਉਹ ਬੇਹੋਸ਼ ਹੋ ਕੇ ਜਦੋਂ ਡਿੱਗਦੇ ਨੇ ਤਾਂ ਉਹਨਾਂ ਨੇ, ਉਹ ਜਲਾਦਾਂ ਨੇ ਉਹ ਸਾਹਿਬਜ਼ਾਦਿਆਂ ਦੀਆਂ ਗਰਦਨਾਂ ਕੱਟੀਆਂ, ਉਸ ਤੋਂ ਬਾਅਦ ਉਹਨਾਂ ਨੂੰ ਸ਼ਹੀਦ ਕੀਤਾ। ਤਾਂ ਸਾਹਿਬਜ਼ਾਦਿਆਂ ਦੀਆਂ ਜਿਹੜੀਆਂ ਦੇਹਾਂ ਸੀ ਉੱਥੇ ਪਈਆਂ ਰਹੀਆਂ ਤੇ ਵਜ਼ੀਰ ਖਾਨ ਦਾ ਦੀਵਾਨ ਸੀ ਟੋਡਰ ਮੱਲ। ਦੀਵਾਨ ਹੁੰਦਾ ਵਿੱਤ ਮੰਤਰੀ, ਜਿਹੜਾ ਪੈਸੇ ਦਾ ਹਿਸਾਬ ਕਿਤਾਬ ਰੱਖਦਾ। ਉਹ ਗੁਰੂ ਸਾਹਿਬ ਵੀ ਇਹਨਾਂ ਦੀਆਂ ਦੇਹਾਂ, ਇਹਨਾਂ ਨੂੰ ਸ਼ਹੀਦ ਕਰਤਾ, ਸੰਸਕਾਰ ਕਰਨਾ। ਤਾਂ ਫਿਰ ਉਹਨੇ ਵਜ਼ੀਰ ਨੇ ਕਿਹਾ ਕਿ ਤੂੰ ਇਹਨਾਂ ਦਾ ਸੰਸਕਾਰ ਕਰਨ ਵਾਸਤੇ ਜ਼ਮੀਨ ਖਰੀਦ ਲਾ। ਤਾਂ ਉਹਨੇ ਕਹਿੰਦੇ ਮੋਹਰਾਂ ਚਿਣ ਕੇ ਜ਼ਮੀਨ ਖਰੀਦੀ। ਜਦੋਂ ਮੋਹਰਾਂ ਚਿਣਨ ਲੱਗਿਆ ਤਾਂ ਵਜ਼ੀਰ ਨੇ ਕਿਹਾ, ਵਜ਼ੀਰ ਖਾਨ ਸੂਬਾ sarhind ਨੇ ਕਿਹਾ ਕਿ ਮੋਹਰਾਂ ਐ ਨਹੀਂ ਚਿਣਨੀਆਂ, ਖੜਮੇ ਲੋਟ ਚਿਣਨੀਆਂ ਨੇ। ਤਾਂ ਜਿਹੜੇ ਜਿਹੜੇ ਸਥਾਨ ਤੇ ਹੁਣ ਗੁਰਦੁਆਰਾ ਸਾਹਿਬ ਬਣਿਆ ਹੋਇਆ, ਦੋ ਗੁਰਦੁਆਰਾ ਸਾਹਿਬ ਨੇ ਜਦੋਂ ਤੁਸੀਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਜਾਓਗੇ, ਇੱਕ ਉਹ ਜਿੱਥੇ ਨੀਹਾਂ ਦੇ ਵਿੱਚ ਸਾਹਿਬਜ਼ਾਦੇ ਚਿਣੇ ਸੀ ਤੇ ਦੂਸਰਾ ਗੁਰਦੁਆਰਾ ਉਹ ਜਿੱਥੇ ਉਹਨਾਂ ਦੀਆਂ ਦੇਹਾਂ ਦਾ ਸੰਸਕਾਰ ਕੀਤਾ ਸੀ। ਤਾਂ ਦੀਵਾਨ ਟੋਡਰ ਮੱਲ ਉਸ ਨੇ ਸਾਹਿਬਜ਼ਾਦਿਆਂ ਦੀਆਂ ਦੇਹਾਂ ਦਾ ਸੰਸਕਾਰ ਕੀਤਾ। ਉਹ ਧੰਨ ਗੁਰੂ, ਉਹ ਧੰਨ ਗੁਰੂ ਦੇ ਸਾਹਿਬਜ਼ਾਦੇ, ਅੱਜ ਆਪਾਂ ਸਾਰੇ ਰਲ ਮਿਲ ਕੇ ਉਹਨਾਂ ਦਾ ਸ਼ਹੀਦੀ ਪੁਰਬ ਮਨਾ ਰਹੇ ਹਾਂ ਤੇ ਪਰਮਾਤਮਾ ਸਾਨੂੰ ਸ਼ਕਤੀ ਦੇਵੇ ਕਿ ਅਸੀਂ ਉਹ ਗੁਰੂ ਦੇ ਦੱਸੇ ਮਾਰਗ ਤੇ ਚੱਲ ਸਕੀਏ। ਜਿਹੜੇ ਵੀ ਵਿਦਿਆਰਥੀ ਇਹਨਾਂ ਦਿਨਾਂ ਦੇ ਵਿੱਚ ਗੁਰਦੁਆਰਾ ਸਾਹਿਬ ਜਾਣਗੇ, sarhind ਜਾਣਗੇ ਜਾਂ ਆਪਣੇ ਪਿੰਡ ਦੇ ਗੁਰਦੁਆਰੇ ਜਾਣਗੇ, ਘੱਟੋ ਘੱਟ ਇਹ ਜ਼ਰੂਰ ਮਨ ਦੇ ਵਿੱਚ ਯਾਦ ਕਰਕੇ ਜਾਣਾ ਕਿ ਅਸੀਂ ਉਹ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਮਨਾਉਣ ਲਈ ਚੱਲੇ ਹਾਂ। ਸਾਰੇ ਵਿਦਿਆਰਥੀਆਂ ਨੂੰ ਇੱਕ ਵਾਰ ਫੇਰ ਗੁਰੂ ਸਾਹਿਬ ਵੱਲੋਂ ਬਖਸ਼ੀ ਫਤਿਹ ਸਾਂਝੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।